ਗਾਇਸ, ਆਹ ਕਬੂਤਰ ਆਪਣੇ ਹੱਥ ਤੇ ਆਉਂਦਾ, ਪਰ ਯਾਰ ਨਾ ਇਹਨੂੰ lakva ਹੋਇਆ ਪਿਆ। ਮੈਨੂੰ ਇਲਾਜ ਦੱਸੋ। ਵੈਸੇ ਤਾਂ ਅੱਡੀ ਸੀ ਕਬੂਤਰਾਂ ਦਾ, ਮੈਂ ਹੁਣੇ ਬਾਹਰ ਕੱਢਿਆ ਸੀ ਤੇ ਕਰੇਟ 'ਚ ਤਾੜਿਆ ਵਿੱਚ ਮੈਂ ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my YouTube channel. ਤੇ ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਫੁੱਲ ਘੈਂਟ ਹੈ ਤੇ ਤੁਹਾਡੇ ਕਬੂਤਰ ਵੀ ਘੈਂਟ ਹੋਣਗੇ, ਠੀਕ ਹੈ। ਤੇ ਫਿਲਹਾਲ ਅੱਜ ਧੁੰਦ ਤਾਂ ਹੈ ਨਹੀਂ ਗੀ, ਬੱਦਲਵਾਈ ਆ ਵੀ ਬਾਰਾਂ ਇੱਕ ਵਜੇ ਨੂੰ ਧੁੱਪ ਨਿਕਲ ਆਊਗੀ। ਜੇ ਧੁੱਪ ਨਿਕਲ ਆਈ ਫਿਰ ਅੱਜ ਕਬੂਤਰ ਉਡਾਵਾਂਗੇ, ਜੇ ਨਾ ਨਿਕਲੀ ਤਾਂ ਫਿਰ ਤਾਂ ਫਿਰ ਖੁੱਡੇ 'ਚ ਹੀ ਰਹਿਣਗੇ। ਪਰ ਉਮੀਦ ਆ ਵੀ ਧੁੱਪ ਨਿਕਲੂਗੀ, ਕਿਉਂਕਿ ਆ ਤੁਹਾਡੇ ਸਾਹਮਣੇ ਧੁੰਦ ਤਾਂ ਹੈ ਨਹੀਂ, ਬੱਦਲ ਹੈਗੇ ਤਾਂ ਧੁੰਦ ਹੈਗੀ ਆ। ਜਿਵੇਂ ਕੱਲ੍ਹ ਦੋ ਕੁ ਵਜੇ ਨਿਕਲੀ ਸੀ, ਅੱਜ ਬਾਰਾਂ ਕੁ ਵਜੇ ਉਮੀਦ ਹੈ, ਬਾਕੀ ਕੋਈ ਪਤਾ ਨਹੀਂ ਰੱਬ ਦੇ ਰੰਗਾਂ ਦਾ, ਕੱਢੇ ਜਾਂ ਨਾ ਕੱਢੇ ਧੁੱਪ। ਤੇ ਮੈਂ ਕਬੂਤਰ ਵੇਖਣ ਆਇਆ ਸੀ, ਕਬੂਤਰ ਵੇਖ ਕੇ ਫਿਰ ਚੱਲਦੇ ਹਾਂ ਥੱਲੇ, ਫਿਰ ਕਰਾਂਗੇ ਬਾਅਦ ਚੋਂ ਬਲੌਗ ਸਟਾਰਟ ਜਦੋਂ ਧੁੱਪ ਨਿਕਲ ਆਈ ਜਾ ਅੱਗੇ ਪਿੱਛੇ।
ਇੱਕ ਰਿਕਵੈਸਟ ਹੋਰ ਕਰਦਾ, ਵਲੌਗ ਸਟਾਰਟ ਕਰਨ ਤੋਂ ਪਹਿਲਾਂ ਆਪਣੀ ਵੀਡੀਓ ਨੂੰ ਫੁੱਲ ਦੇਖਿਆ ਕਰੋ, ਵਾਚ ਕਰਿਆ ਕਰੋ, ਕਿਉਂਕਿ ਲੋ ਵੀ ਮਿੱਤਰੋ, ਵੱਜ ਗਏ ਬਾਰਾਂ ਤੇ ਹੁਣ ਵੱਢਣ ਲੱਗੇ ਸੀ ਪੱਠੇ। ਧੁੱਪ ਹਜੇ ਤੱਕ ਨਹੀਂ ਨਿਕਲੀ ਤੇ ਪੱਠੇ ਪੁੱਠੇ ਵੱਢ ਲਈਏ, ਫਿਰ ਵਿਹਲੇ ਆ ਤੇ ਫਿਰ ਵਲੌਗ ਕੰਟੀਨਿਊ ਕਰਾਂਗੇ, ਕਬੂਤਰ ਕਬਾਤਰ ਛੱਡਾਂਗੇ ਜੇ ਧੁੱਪ ਨਿਕਲੂਗੀ। ਅੱਜ ਤਾਂ ਬਸ ਬਾਰਾਂ ਵੱਜ ਗਏ, ਅੱਧੇ ਘੰਟੇ ਨੂੰ ਧੁੱਪ ਨਿਕਲ ਆਉਣੀ ਆ, ਕਹਿਣ ਦੀਆਂ ਗੱਲਾਂ, ਬਾਕੀ ਦੇਖੋ ਕਦੋਂ ਕੁ ਨਿਕਲੂਗੀ। ਕੱਲ੍ਹ ਤਾਂ ਦੋ ਕੁ ਵਜੇ ਨਿਕਲਿਆ ਹੀ ਸੀ, ਅੱਜ ਤਾਂ ਨਹੀਂ ਨਿਕਲੀ। ਦਾਤਰੀ ਆਪਣੀ ਇੱਥੇ ਪਈ ਆ ਤੇ ਵੱਢ ਲਈਏ ਪੱਠਿਆਂ ਦੀ ਪੰਡ, ਫਿਰ ਕਰਦੇ ਹਾਂ ਵਲੌਗ ਨੂੰ ਸਟਾਰਟ, ਉਹ ਕੰਟੀਨਿਊ ਕਰਦੇ ਹਾਂ ਫਿਰ। ਗਾਇਸ, ਕਬੂਤਰ ਤਾਂ ਛੱਡਤੇ ਮੈਂ, ਇੱਕ ਪੰਤਾਲੀ ਹੋ ਗਿਆ, ਕਿਉਂਕਿ ਹੁਣ ਹੌਲੀ ਹੌਲੀ ਧੁੱਪ ਨਿਕਲ ਆਊਗੀ, ਉਹਨੇ ਨੂੰ ਸੈੱਟ ਤਾਂ ਲੱਗ ਜਾਣਗੇ ਬਸ। ਤੇ ਹੁਣ ਚੱਲਦੇ ਨੀਤ ਕੋਲੇ, ਨੀਤ ਨੇ ਫੋਨ ਕੀਤਾ ਸੀ। ਵੈਸੇ ਇੱਕ ਚੀਜ਼ ਵਿਖਾਉਣੀ ਆ, ਵੈਸੇ ਤਾਂ ਕਬੂਤਰ ਬਿਮਾਰ ਹੈ। ਆ ਦੇਖੋ, ਇੱਕ ਮਿੰਟ, ਉੱਡ ਕੇ ਹੱਥ ਤੇ ਆਊਗਾ ਜੇ ਦਾਣੇ ਦੇਖ ਲੈ। ਇੱਕ ਮਿੰਟ ਦੂਰ ਕਰ ਲਈਏ। ਆ ਦੇਖੋ, ਆ ਦੇਖੋ, ਆ ਦੇਖੋ, ਛਤਰੀ, ਜਿਹੜਾ ਛਤਰੀ ਤੇ ਕਬੂਤਰ ਬੈਠਾ ਨਾ, ਵੈਸੇ ਤਾਂ ਥੋੜ੍ਹਾ ਜਿਹਾ ਬਿਮਾਰ ਆ। ਆ ਦੇਖੋ, ਹੱਥ ਤੇ ਤਾਂ ਨਹੀਂ ਆਇਆ। ਫਿਲਹਾਲ ਮੈਂ ਕਬੂਤਰਾਂ ਨੂੰ ਦਾਣੇ ਪਾ ਤੇ ਗਾਇਸ, ਅਮਨੀਤ ਤੋਂ ਆ ਗਏ, ਪਰ ਉੱਡੇ ਥੋੜ੍ਹਾ ਚਿਰ ਹੀ ਆ। ਤੇ ਉਹ ਕਬੂਤਰ ਬਿਮਾਰ ਸੀ, ਮੈਂ ਗਲਤੀ ਨਾਲ ਵਿੱਚ ਛੱਡਤਾ। ਇਹਨੂੰ ਅੱਡ ਦਾਣੇ ਪਾ ਦੇਣੇ ਇੱਥੇ ਤੇ ਦੂਜਿਆਂ ਨੂੰ ਪਾ ਦੇਣੇ ਇੱਧਰ, ਕਿਉਂਕਿ ਉਹ ਬਿਮਾਰ ਹੈ ਯਾਰ, ਠੀਕ ਹੈ। ਗਾਇਸ, ਆਹ ਕਬੂਤਰ ਆਪਣੇ ਹੱਥ ਤੇ ਆਉਂਦਾ, ਪਰ ਯਾਰ ਨਾ ਇਹਨੂੰ lakva ਹੋਇਆ ਪਿਆ। ਮੈਨੂੰ ਇਲਾਜ ਦੱਸੋ। ਵੈਸੇ ਤਾਂ ਅੱਡੀ ਸੀ ਕਬੂਤਰਾਂ ਦਾ, ਮੈਂ ਹੁਣੇ ਬਾਹਰ ਕੱਢਿਆ ਸੀ ਤੇ ਕਰੇਟ 'ਚ ਤਾੜਿਆ ਵਿੱਚ ਮੈਂ ਚੱਲ ਦਾਣੇ ਤਾਂ ਖਾ ਲੂਗਾ। ਤੇ ਦੂਜੇ ਕਬੂਤਰਾਂ ਨੂੰ ਤਾੜਦੇ ਆ ਤੇ ਇਹਨੂੰ ਦਾਣੇ ਦੂਣੇ ਖਵਾਉਣੇ ਆ ਤੇ ਇਹਨੂੰ ਲਸਣ ਤੇ ਕਾਲੀਆਂ ਮਿਰਚਾਂ ਦਿੰਦੇ। ਮੈਨੂੰ ਕਿਸੇ ਨੇ ਕਿਹਾ ਸੀ ਵੀ ਆਹ ਦੇ ਤੇ ਇਹਦੇ ਨਾਲ lakva ਇਹਦਾ ਠੀਕ ਹੋ ਜਾਊਗਾ, ਹੋਰ ਨਹੀਂ ਆਉਂਦਾ। ਮੈਂ ਚੱਲ ਉਹ ਲਸਣ ਤੇ ਕਾਲੀਆਂ ਮਿਰਚਾਂ ਵੀ ਪਈਆਂ, ਉਹ ਦਿੰਦੇ ਆ ਕਬੂਤਰ ਨੂੰ, ਓਨਾ ਚਿਰ ਦਾਣੇ ਦੂਣੇ ਖਵਾ ਦਈਏ ਤੇ ਦੂਜੇ ਕਬੂਤਰਾਂ ਨੂੰ ਅੰਦਰ ਭਜਾਉਣੇ ਆ। ਚਲੋ ਖੁੱਡੇ ਖੁੱਡੇ ਅੰਦਰ ਪਾ ਦੇਣਾ ਤੁਹਾਨੂੰ ਸ਼ੇਰੋ ਦਾਣੇ, ਸੁਸਤ ਨਾ ਉਹ ਬਿਮਾਰੀ ਚ ਆਊ। ਉਹਨੂੰ ਵੀ ਕਰਾਂਗੇ ਛੇਤੀ ਠੀਕ ਹੈ, ਇਹ ਨਹੀਂ ਗੱਲ ਵੀ ਕਰਦੇ ਨਹੀਂ। ਉਹ ਵੀ ਕਬੂਤਰ ਬਹੁਤ ਚੰਗਾ ਸੀ ਆਪਣਾ, ਚੰਗਾ ਹੈ, ਚੰਗਾ ਸੀ ਨਹੀਂ, ਚੰਗਾ ਹੈ। ਇਹਦੇ ਚ ਪਾ ਦਿੰਦੇ ਦਾਣੇ, ਠੀਕ ਹੈ। ਮੇਰੇ ਸਾਲੇ ਲੜਦੇ ਬਹੁਤ ਹੈ।
ਤੇ ਉਹ ਜੋੜੀ ਲੱਗੀ ਨੂੰ ਵਾਹਵਾ ਚਿਰ ਹੋ ਗਿਆ, ਆਂਡੇ ਹਜੇ ਤੱਕ ਨਹੀਂ ਲਾਏ। ਹੁਣ ਤਾਂ ਮੈਂ ਗਾਇਸ ਖੁੱਡੇ 'ਚ ਤਾੜਤਾ ਤੇ ਇਹਨ ਇਹ ਆਪਣੇ ਹੱਥ ਤੇ ਆਉਂਦਾ, ਨਾਲੇ ਵਿਚਾਰੇ ਨੂੰ ਤੋੜਾਂਗੇ ਫਿਰ ਹੱਥ lakva ਹੋਈ ਜਾਂਦਾ ਯਾਰ, ਇਹਨੂੰ ਕਰਾਉਣੇ ਅੰਦਰ ਇਲਾਜ। ਹਾਂ, ਸਟਾਰਟ ਹੀ ਹੋਇਆ ਹੋਣਾ ਤੇ ਮੈਂ ਵੇਖ ਲਿਆ ਸੀ ਉੱਦਣ ਯਾਰ, ਇਹਨੂੰ ਬਾਹਰ ਕੱਢਤਾ ਸੀ ਦੂਜੇ ਕਬੂਤਰਾਂ 'ਚ, ਮੈਂ ਦੂਜੇ ਨਾ ਹੋ ਜਾਣ। ਆ ਜਾ। ਤੇ ਬਾਕੀ ਦੇਖੋ ਯਾਰ ਕਿੰਨਾ ਚਿਰ 'ਚ ਠੀਕ ਹੁੰਦਾ ਕਬੂਤਰ, ਮੈਂ ਤਾਂ ਕਹਿੰਦਾ ਛੇਤੀ ਹੋ ਜੇ, ਮੈਡੀਸਿਨ ਵੀ ਦੇਈ ਜਾਂਦੇ ਆ। ਤੇ ਬਾਕੀ ਯਾਰ ਥੱਲੇ ਹੀ ਖਾ ਲੂ, ਆ ਲੈ ਥੱਲੇ ਪਾਤੇ ਦਾਣੇ, ਆਪੇ ਖਾਈ ਜਾਊ ਇੱਥੇ। ਤੇ ਉਮੀਦ ਕਰਦੇ ਹਾਂ ਵੀ ਛੇਤੀ ਠੀਕ ਹੋਵੇ। ਉਹ ਬੈਠਾ ਗਿਆ ਕਬੂਤਰ, ਤੇ ਕਬੂਤਰ ਨੂੰ ਦਿੰਨੇ ਆ ਮਿਰਚਾਂ ਤੇ ਲਸਣ। ਐਂ ਤਾਂ ਉੱਡਦਾ, ਐਂ ਤਾਂ ਉੱਡਦਾ ਕਬੂਤਰ, ਪਰ lakva ਆਉਂਦਾ ਪਿਆ ਹੌਲੀ ਹੌਲੀ ਹੌਲੀ, ਤੌਣ ਟੇਢੀ ਜਿਹੀ ਕਰੀ ਜਾਂਦਾ, ਚੁੰਝ ਵੀ ਵਿੰਗੀ ਹੋ ਗਈ। ਤੇ ਆਪਣੇ ਕੋਲੇ ਆ ਪਿਆ ਕੀ ਕਹਿੰਦੇ ਲਸਣ, ਤੇ ਲਸਣ ਦਿੰਨੇ ਆ ਤੇ ਕਾਲੀਆਂ ਮਿਰਚਾਂ, ਤੇ ਫਿਰ ਇਹਨੂੰ ਕਰਦੇ ਆ ਸਹੀ ਥੋੜ੍ਹੇ ਦਿਨਾਂ ਤੱਕ। ਛਤਰੀ ਤੋਂ ਥੱਲੇ ਆ ਗਿਆ, ਫੜਦੇ ਆ ਇਹਨੂੰ, ਇਹਨੂੰ ਫੜ ਲਈਏ ਤੇ ਫਿਰ ਦਈਏ ਲੌਂਗ। ਇੱਕ ਵਾਰ ਮੈਂ ਵੀਡੀਓ ਬੰਦ ਕਰ ਲਾਂ ਫਿਰ ਫੜਦਾ, ਜਾਂ ਆਈਂ ਫੜ ਲੈਂਦੇ ਆ, ਆਈਂ ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ। ਇੱਕ ਮਿੰਟ ਮੈਂ ਮੰਜੀ ਤੇ ਬਹਿ ਕੇ ਲੋਟ ਕਰ ਲਾਂ ਇਹਨੂੰ, ਨਾਲੇ ਕਾਲੀਆਂ ਮਿਰਚਾਂ ਤੇ ਉਹ ਦਿੰਨੇ ਆ। ਇੱਕ ਮਿੰਟ, ਇੱਕ ਮਿੰਟ, ਆਹ ਫੜ ਲਿਆ ਕਬੂਤਰ, ਆਹ ਦੇਖੋ। ਤੇ ਵੈਸੇ ਵੀ ਠਰਿਆ ਪਿਆ, ਨੂੰ ਤਾੜਦੇ ਆ ਉੱਥੇ ਕਰੇਟ ਥੱਲੇ। ਤੇ ਆਹ ਚੁੰਝ ਵੇਖੋ ਵਿੰਗੀ ਹੋਈ ਪਈ ਆ। ਹੁਣ ਦਿੰਨੇ ਆ ਇਹਨੂੰ ਕਾਲੀਆਂ ਮਿਰਚਾਂ ਤੇ ਲੌਂਗ, ਠੀਕ ਹੈ। ਤੇ ਇੱਥੇ ਪਈਆਂ ਕਾਲੀਆਂ ਮਿਰਚ, ਉਹ ਕਾਲੀਆਂ ਮਿਰਚਾਂ ਤੇ ਲੌਂਗ ਨਹੀਂ, ਕਾਲੀਆਂ ਮਿਰਚਾਂ ਤੇ ਲਸਣ, ਲੌਂਗ ਵੀ ਪਏ ਆਪਣੇ ਕੋਲੇ ਆ ਰਹੇ। ਕਾਲੀਆਂ ਮਿਰਚਾਂ, ਕਾਲੀਆਂ ਮਿਰਚਾਂ ਲਿਫਾਫੇ 'ਚ, ਤੇ ਆ ਰਹੀ ਗੰਢੀ ਲਸਣ ਦੀ, ਠੀਕ ਹੈ। ਇਹਨੂੰ ਤੋੜ ਲਈਏ ਤੇ ਕਬੂਤਰ ਆਪਣੇ ਕੋਲੇ ਹੀ ਆ। ਇੱਕ ਮਿੰਟ ਗਾਇਸ, ਇੱਕ ਮਿੰਟ, ਇੱਕ ਮਿੰਟ। ਤੇ ਆ ਇਹਦੇ 'ਚ ਪਈਆਂ ਕਾਲੀਆਂ ਮਿਰਚਾਂ, ਆਹ ਗੰਢੀ ਰੱਖ ਦਈਏ ਇੱਥੇ ਹੀ। ਤੇ ਕਾਲੀਆਂ ਮਿਰਚਾਂ ਕੱਢਦੇ ਹਾਂ ਦੋ ਤੇ ਦਿੰਨੇ ਆ। ਇੱਕ ਮਿੰਟ ਮੈਂ ਇੱਥੇ ਰੱਖ ਕੇ ਤੇ ਕੱਢ ਲਾਂ ਕਾਲੀਆਂ ਮਿਰਚਾਂ ਲਿਫਾਫੇ ਚੋਂ। ਲਸਣ ਨੂੰ ਰੱਖ ਲਾ ਇੱਥੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੋ ਮਿਰਚਾਂ ਕੱਢ ਲਈਆਂ ਸਾਰੀਆਂ, ਠੀਕ ਹੈ। ਲਸਣ ਵੀ ਆ ਪਿਆ। ਤੇ ਹੁਣ ਕਬੂਤਰ ਨੂੰ ਰੱਖਦੇ ਹਾਂ ਪੱਟਾਂ ਦੇ ਵਿਚਾਲੇ, ਠੀਕ ਹੈ। ਦਿੰਨੇ ਹਾਂ ਇਹਨੂੰ। ਆਰ ਇੱਕ ਮਿੰਟ, ਇੱਕ ਮਿੰਟ ਗਾਇਸ, ਇੱਕ ਮਿੰਟ, ਓਨਲੀ ਫੋਰ। ਤੇ ਹੁਣ ਦਿੰਨੇ ਇਹਨੂੰ ਦਵਾਈ। ਪਹਿਲਾਂ ਲਸਣ ਦੀ ਗੰਢੀ ਛੱਡ ਲਾਂ, ਇੱਕ ਮਿੰਟ ਰੁਕੋ ਤੁਸੀਂ ਬਸ। ਸਾਰਿਆਂ ਤੋਂ ਪਹਿਲਾਂ ਦਿੰਨੇ ਹਾਂ ਕਾਲੀਆਂ ਮਿਰਚਾਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਹੱਥ ਨਾਲ ਦੇ ਨਹੀਂ ਸਕਦਾ, ਇੱਕ ਮਿੰਟ ਰੁਕੋ, ਜਾਂ ਇੱਥੇ ਰੱਖ ਲੈਂਦੇ ਫੋਨ ਆਏ। ਇੱਕ ਮਿੰਟ, ਨਿਕਲ ਗਿਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੇ ਗਾਇਜ਼ ਹੁਣ ਇਹਨੂੰ ਕਬੂਤਰ ਕਬੂਤਰ ਨੂੰ ਰੱਖਦੇ ਆ ਆਪਾਂ ਸਾਈਡ ਤੇ, ਠੀਕ ਹੈ। ਲਸਣ ਤੇ ਉਹ ਦੇਤਾ ਆਪਾਂ ਕਾਲੀਆਂ ਮਿਰਚਾਂ, ਤੇ ਇਹਨੂੰ ਰੱਖਦੇ ਆ ਕਰੇਟ ਥੱਲੇ ਅੰਦਰ। ਆਹ ਕਰੇਟ ਥੱਲੇ ਰੱਖ ਦਿੰਦੇ ਆ। ਇੱਕ ਮਿੰਟ ਮੈਂ ਲੋਡ ਕਰ ਲਾਂ, ਹਨੇਰਾ ਹੋ ਗਿਆ, ਪਿੱਛੋਂ ਗੇਟ ਜੜਿਆ ਗਿਆ ਪੌੜੀਆਂ ਦਾ। ਇੱਕ ਮਿੰਟ, ਕਰੇਟ ਨਾ ਥੱਲੇ ਜਾ ਵੜੇ, ਇਹਦੇ ਉੱਤੇ ਬਿਠਾ ਦਿੰਦੇ ਹੁੰਦੇ ਆ ਯਾਰ, ਠੰਡ ਨਾ ਲੱਗੇ ਥੱਲੋਂ। ਇੱਥੇ ਬੈਠਾ ਰਹੂਗਾ ਤੇ ਉੱਤੇ ਦੇ ਦਿੰਦੇ ਕਰੇਟ, ਬਿੱਲੀ ਬਾਲੀ ਨਾ ਹੋਵੇ ਇੱਥੇ, ਨਾ ਆਵੇ ਕੁੱਤਾ ਤੇ ਨਾ ਆਵੇ ਬਿੱਲੀ, ਠੀਕ ਆ। ਉੱਤੇ ਆ ਚਾਦਰ ਦੇ ਦਿੰਨੇ ਆ। ਬਾਕੀ ਕਰਦੇ ਆ ਕੱਲ੍ਹ ਨੂੰ ਮਿਲਦੇ ਆ, ਵਲੌਗ ਦੀ ਐਂਡਿੰਗ ਕਰਤੀ। ਹੁਣ ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਕਰਨਾ।